ਇਹ ਹੈ ਸਾਡੀ ਸਮਾਰਟ ਸਿਟੀ, ਕੂੜੇ ਦਾ ਢੇਰ ਬਣਿਆ ਪਿਆ ਹੈ, ਬਾਰਿਸ਼ਾਂ ਪੈਂਦੀਆਂ, ਪਾਣੀ ਭਰਦਾ ਹੈ, ਬਹੁਤ ਜ਼ਿਆਦਾ ਸਮੈਲ ਵੀ ਆ ਰਹੀ ਹੈ। ਦੇਖੋ ਕਿੱਦਾਂ ਪੁਰਾਣੇ ਗੱਦੇ ਸੁੱਟੇ ਹੋਏ ਹੈ। ਨਾਲ ਹੀ ਦੋ ਸੌ ਫੁੱਟਾ ਰੋਡ ਚੱਲਦੀ ਪਈ ਹੈ, ਰੋਡ ਵਧੀਆ ਹੈ, ਸਮਾਰਟ ਸਿਟੀ ਲੱਗਦਾ, ਪਰ ਇੱਥੇ ਕੂੜੇ ਦੇ ਨਾਲ ਬੁਰਾ ਹਾਲ ਹੈ। ਪ੍ਰਸ਼ਾਸਨ ਤੋਂ ਅਪੀਲ ਹੈ ਕਿ ਰੈਗੂਲਰ ਇੱਥੇ ਦੀ ਸਫਾਈ ਹੋਣੀ ਚਾਹੀਦੀ ਹੈ ਤੇ ਸਥਾਨਿਕ ਲੋਕਾਂ ਨੂੰ ਵੀ ਅਪੀਲ ਹੈਗੀ ਹੈ ਕਿ ਇੱਥੇ ਕੂੜਾ ਨਾ ਸੁੱਟਿਆ ਜਾਵੇ। ਆ ਦੇਖੋ ਕਿੱਦਾਂ ਪਲੇਟਾਂ ਵੀ ਪਈ ਹੋਈਆਂ, ਕੀ ਪਤਾ ਇੱਥੇ ਚਿੱਟਾ ਵੀ ਲਗਾਇਆ ਜਾਂਦਾ ਹੋਵੇ, ਕੁਛ ਨਹੀਂ ਕਹਿ ਸਕਦੇ ਆਪਾਂ। Ludhiana Information ਦੇਖ ਰਹੇ ਹੋ ਤੁਸੀਂ, ਮੈਂ ਤੁਹਾਡਾ ਜੀ ਗੁਪਤਾ। ਤੁਸੀਂ ਮੇਰੇ ਪਿੱਛੇ ਦੇਖ ਸਕਦੇ ਹੋ ਕਿੰਨਾ ਜ਼ਿਆਦਾ ਕੂੜਾ ਜਿਹੜਾ ਹੈ ਸਾਡੇ ਸਮਾਰਟ ਸਿਟੀ ਲੁਧਿਆਣਾ ਦੇ ਵਿੱਚ ਫੈਲਿਆ ਹੋਇਆ ਹੈ। ਤੁਹਾਨੂੰ ਦਿਖਾਉਂਦੇ ਹਾਂ, ਬਾਰਿਸ਼ਾਂ ਪੈਂਦੀਆਂ, ਪਾਣੀ ਖੜਾ ਹੋ ਜਾਂਦਾ ਹੈ, ਕੂੜਾ ਹੀ ਕੂੜਾ ਪੂਰੇ ਸ਼ਹਿਰ ਵਿੱਚ ਫੈਲ ਜਾਂਦਾ ਹੈ। ਸਾਡਾ ਸਮਾਰਟ ਸਿਟੀ ਦਾ ਹਾਲ ਆ, ਤੁਹਾਨੂੰ ਦਿਖਾਉਂਦੇ ਹਾਂ ਤਸਵੀਰਾਂ। ਜਿਵੇਂ ਤੁਸੀਂ ਦੇਖ ਸਕਦੇ ਹੋ ਬਹੁਤ ਜ਼ਿਆਦਾ ਕੂੜਾ ਇੱਥੇ ਪਿਆ ਹੋਇਆ ਜੀ। ਇਹ ਨਾਲ ਲੋਕੀ ਰਹਿੰਦੇ ਹੈਗੇ ਆ। ਭਾਈ ਨਾਲ ਗੱਲ ਕੀਤੀ, ਉਹਨਾਂ ਨੇ ਦੱਸਿਆ ਕਿ ਤਿੰਨ ਚਾਰ ਵਾਰੀ ਸਫਾਈ ਜ਼ਰੂਰ ਕਰਾ ਚੁੱਕੇ ਆ, ਪਰ ਜੋ ਹੈ ਕੂੜਾ ਇੱਦਾਂ ਹੀ ਪਿਆ ਹੋਇਆ। ਕਲੀਨ ਜ਼ਰੂਰ ਕਰਵਾਉਂਦੇ ਨੇ, ਪਰ ਉਸ ਤੋਂ ਬਾਅਦ ਫਿਰ ਕੂੜਾ ਪੈ ਜਾਂਦਾ। ਸਥਾਨੀ ਲੋਕਾਂ ਨੇ ਦੱਸਿਆ ਕਿ ਇੱਥੇ ਜੋ ਹੈ ਨਾਲ ਦੇ ਜਿਹੜੇ ਘਰ ਦੇ ਲੋਕ ਰਹਿੰਦੇ ਆ, ਉਹ ਕੂੜਾ ਸੁੱਟ ਦਿੰਦੇ ਨੇ। ਆ ਤੁਸੀਂ ਦੇਖ ਸਕਦੇ ਹੋ ਕਿੱਦਾਂ ਸਮਾਰਟ ਸਿਟੀ ਲੁਧਿਆਣਾ ਦਾ ਹੈ ਬੁਰਾ ਹਾਲ, ਕੂੜਾ ਹੀ ਕੂੜਾ ਹੈਗਾ। ਲੋਕੀ ਜਿਵੇਂ ਲੰਘਦੇ ਆ, ਕਿੰਨਾ ਜ਼ਿਆਦਾ ਔਖਾ ਹੋਣਾ ਪੈਂਦਾ। ਭਾਈ ਨੇ ਕੈਮਰੇ ਤੋਂ ਬੋਲਣ ਥੋੜ੍ਹਾ ਝਿਜਕਾਇਆ, ਪਰ ਅਸੀਂ ਤੁਹਾਨੂੰ ਦਿਖਾ ਦਈਏ ਸਮਾਰਟ ਸਿਟੀ ਲੁਧਿਆਣਾ ਦਾ ਹਾਲ ਤੁਸੀਂ ਦੇਖ ਸਕਦੇ ਹੋ, ਕੂੜਾ ਹੀ ਕੂੜਾ ਫੈਲਿਆ ਹੋਇਆ। ਇਹ ਹੈ ਸਾਡੀ ਸਮਾਰਟ ਸਿਟੀ, ਕੂੜੇ ਦਾ ਢੇਰ ਬਣਿਆ ਪਿਆ, ਬਾਰਿਸ਼ਾਂ ਪੈਂਦੀਆਂ, ਪਾਣੀ ਭਰਦਾ, ਬਹੁਤ ਜ਼ਿਆਦਾ ਸਮੈਲ ਵੀ ਆ ਰਹੀ ਹੈ। ਦੇਖੋ ਕਿੱਦਾਂ ਪੁਰਾਣੇ ਗੱਦੇ ਸੁੱਟੇ ਹੋਏ ਹੈ। ਅਸੀਂ ਲੰਘ ਰਹੇ ਸੀਗੇ, ਦੇਖਿਆ ਬਹੁਤ ਜ਼ਿਆਦਾ ਬੁਰਾ ਹਾਲ ਹੈ। ਪੂਰੀ ਲਾਈਨ ਤੁਸੀਂ ਅੱਗਿਓਂ ਤੁਹਾਨੂੰ ਦਿਖਾ ਦਈਏ, ਪੂਰੀ ਲਾਈਨ ਹੀ ਜਿਹੜੀ ਕੂੜੇ ਨਾਲ ਭਰੀ ਹੋਈ ਹੈ। ਇੱਧਰ ਤੁਹਾਨੂੰ ਦਿਖਾ ਦਈਏ, ਦੋਨੋਂ ਸਾਈਡ ਤੇ ਕੂੜਾ ਜਿਹੜਾ ਪਿਆ ਹੋਇਆ ਹੈ। ਨਾਲ ਹੀ ਦੋ ਸੌ ਫੁੱਟਾ ਰੋਡ ਚੱਲਦੀ ਪਈ ਹੈ, ਰੋਡ ਵਧੀਆ ਹੈ, ਸਮਾਰਟ ਸਿਟੀ ਲੱਗਦਾ, ਪਰ ਇੱਥੇ ਕੂੜੇ ਦੇ ਨਾਲ ਬੁਰਾ ਹਾਲ ਹੈ। ਪ੍ਰਸ਼ਾਸਨ ਤੋਂ ਅਪੀਲ ਹੈ ਕਿ ਰੈਗੂਲਰ ਇੱਥੇ ਦੀ ਸਫਾਈ ਹੋਣੀ ਚਾਹੀਦੀ ਹੈ ਤੇ ਸਥਾਨਿਕ ਲੋਕਾਂ ਨੂੰ ਵੀ ਅਪੀਲ ਹੈਗੀ ਹੈ ਕਿ ਇੱਥੇ ਕੂੜਾ ਨਾ ਸੁੱਟਿਆ ਜਾਵੇ। ਆ ਦੇਖੋ ਕਿੱਦਾਂ ਪਲੇਟਾਂ ਵੀ ਪਈ ਹੋਈਆਂ। ਸਮਾਰਟ ਸਿਟੀ ਲੁਧਿਆਣਾ ਦਾ ਬੁਰਾ ਹਾਲ। ਆ ਦੇਖੋ ਵਿੱਚ ਸੜਕ ਹੈ ਤੇ ਲੈਫਟ ਸਾਈਡ ਤੇ ਵੀ ਕਚਰਾ, ਰਾਈਟ ਸਾਈਡ ਤੇ ਵੀ ਕਚਰਾ, ਸੱਜੇ ਕਚਰਾ, ਖੱਬੇ ਕਚਰਾ, ਕਚਰਾ ਹੀ ਕਚਰਾ।
ਦੇਖੋ ਕੀ ਕੀ ਪਿਆ ਹੋਇਆ, ਬੋਰੀਆਂ ਪਈ ਹੋਈਆਂ, ਤੰਬਾਕੂ ਦੇ ਪੈਕਟ ਪਏ ਹੋਏ ਆ। ਕੀ ਪਤਾ ਇੱਥੇ ਚਿੱਟਾ ਵੀ ਲਗਾਇਆ ਜਾਂਦਾ ਹੋਵੇ, ਕੁਛ ਨਹੀਂ ਕਹਿ ਸਕਦੇ ਆਪਾਂ, ਕਿਉਂਕਿ ਨਾਲ ਹੀ ਇੱਕ ਕਲੋਨੀ ਹੈਗੀ ਹੈ, ਇੱਥੇ ਵੀ ਲੋਕ ਸੁਣਿਆ ਕਿ ਕੂੜਾ ਸੁੱਟਦੇ ਹੈਗੇ ਆ। ਆਹ ਦੇਖੋ, ਇਹ ਘਰਾਂ ਦਾ ਹੀ ਕੂੜਾ ਲੱਗਦਾ ਹੈ ਜਿਹੜਾ ਕਿ ਇੱਥੇ ਸੁੱਟਿਆ ਜਾ ਰਿਹਾ ਹੈ। ਬਹੁਤ ਜ਼ਿਆਦਾ ਗੰਦ ਪਿਆ ਹੋਇਆ ਹੈ। ਉਹ ਦੇਖੋ, ਕੁੱਤਾ ਵੀ ਆਪਣਾ ਗੰਦ ਪਾ ਰਿਹਾ। ਆਹ ਤੁਸੀਂ ਦੇਖ ਸਕਦੇ ਹੋ, ਬਹੁਤ ਜ਼ਿਆਦਾ ਮਾੜਾ ਹਾਲ ਹੈ, ਕੂੜਾ ਹੀ ਕੂੜਾ ਹੈ, ਤੁਸੀਂ ਦੇਖ ਸਕਦੇ ਹੋ। ਪ੍ਰਸ਼ਾਸਨ ਨੂੰ ਚਾਹੀਦਾ ਹੈ ਕਿ ਵਧੀਆ ਹੋਵੇ। ਇੱਧਰ ਵੀ ਤੁਹਾਨੂੰ ਦਿਖਾ ਦਈਏ, ਮਾੜਾ ਹਾਲ ਹੈ ਜੀ ਕੂੜੇ ਨਾਲ। ਆਹ ਤੁਸੀਂ ਸਾਹਮਣੇ ਦੇਖ ਸਕਦੇ ਹੋ, ਕੂੜਾ ਹੀ ਕੂੜਾ ਹੈਗਾ। ਖੱਬੇ ਪਾਸੇ ਵੀ ਕੂੜਾ, ਸੱਜੇ ਪਾਸੇ ਵੀ ਕੂੜਾ। ਕਰ ਦਿਓ ਜੀ ਵੀਡੀਓ ਵੱਧ ਤੋਂ ਵੱਧ ਸ਼ੇਅਰ, ਸਰਕਾਰ ਤੱਕ ਗੱਲ ਪਹੁੰਚੇ ਤੇ ਇਹ ਕੂੜਾ ਚੱਕਿਆ ਜਾਵੇ। ਇਹ ਹੈ ਸਾਡੇ ਸਮਾਰਟ ਸਿਟੀ ਦਾ ਬੁਰਾ ਹਾਲ। ਜਿਵੇਂ ਕਿ ਤੁਹਾਨੂੰ ਦਿਖਾਇਆ ਸੀਗਾ, ਪਿੱਛੇ ਬਹੁਤ ਜ਼ਿਆਦਾ ਕੂੜਾ ਹੈਗਾ ਜੀ। ਲੋਕਾਂ ਨੇ ਜੋ ਹੈ ਇੱਥੇ ਕੂੜਾ ਸੁੱਟਿਆ ਹੋਇਆ ਹੈ, ਬਹੁਤ ਜ਼ਿਆਦਾ ਮਾੜਾ ਹਾਲ ਹੈ। ਸਮਾਰਟ ਸਿਟੀ ਲੁਧਿਆਣਾ ਦਾ ਬੁਰਾ ਹਾਲ, ਪਾਣੀ ਭਰਿਆ ਹੋਇਆ ਹੈ, ਕੂੜਾ ਫੈਲਿਆ ਹੋਇਆ ਜੀ ਹਰ ਜਗ੍ਹਾ, ਬਹੁਤ ਮਾੜਾ ਮਾੜਾ ਹਾਲ ਹੈ ਜੀ। ਪ੍ਰਸ਼ਾਸਨ ਤੋਂ ਅਪੀਲ ਹੈ ਕਿ ਸਫਾਈ ਰੈਗੂਲਰ ਹੁੰਦੀ ਜਾਵੇ ਤਾਂ ਕਿ ਲੋਕਾਂ ਵਿੱਚ ਬਿਮਾਰੀ ਨਾ ਫੈਲੇ ਤੇ ਸਾਡਾ smart city Ludhiana smart city ਬਣਿਆ ਰਹੇ, ਗ੍ਰੀਨ ਲੁਧਿਆਣਾ ਬਣਾ ਰਹੇ। ਮੈਂ ਜੀ ਗੁਪਤਾ, Ludhiana information, thank you.